ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਬਲਬੂਤੇ ਤੇ ਸ਼੍ਰੋਮਣੀ Akali Dal ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰ ਲੈਣਗੇ? ਕਿਉਂਕਿ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ, ਨਵੀਂ ਸ਼੍ਰੋਮਣੀ Akali Dal ਦੇ ਸਾਰੇ ਵੱਡੇ ਆਗੂ ਲਗਾਤਾਰ ਨਵੀਂ ਸ਼੍ਰੋਮਣੀ Akali Dal ਦੇ ਲਈ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ। ਚਾਹੇ ਮਾਮਲਾ ਹੋਵੇ ਹੜ੍ਹ ਪੀੜਤਾਂ ਦਾ, ਚਾਹੇ ਮਾਮਲਾ ਹੋਵੇ ਪਾਰਟੀਬਾਜ਼ੀ ਦਾ, ਸੁਖਬੀਰ ਸਿੰਘ ਬਾਦਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਐਕਟਿਵ ਨੇ। ਜਿਸ ਤਰ੍ਹਾਂ ਹੁਣ ਕਿਹਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਭਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੇ ਮਾਪਦੰਡ ਦੇ ਨਾਲ ਤੁਸੀਂ ਹਿਸਾਬ ਕਿਤਾਬ ਸਾਡੇ ਕਰ ਰਹੇ ਹੋ, ਉਸੇ ਮਾਪਦੰਡ ਦੇ ਨਾਲ ਤੁਹਾਡੇ ਹਿਸਾਬ ਕਿਤਾਬ ਕੀਤੇ ਜਾਣਗੇ, ਜਿਹੜੀ ਤੱਕੜੀ ਦੇ ਵਿੱਚ ਤੁਸੀਂ ਤੋਲ ਰਹੇ ਹੋ। ਕੀ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਪਤਾ ਹੈ ਕਿ 101% 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਬਣ ਜਾਵੇਗੀ? ਸੁਖਬੀਰ ਸਿੰਘ ਬਾਦਲ ਲਗਾਤਾਰ ਟਾਰਗੇਟ ਕਰ ਰਹੇ ਨੇ ਕਿਹਨਾਂ ਨੂੰ? ਸ਼੍ਰੋਮਣੀ Akali Dal ਦੇ ਪੁਰਾਣੇ ਆਗੂਆਂ ਨੂੰ, ਚਾਹੇ ਉਹ ਬਾਗੀ ਧੜੇ ਵਾਲੇ ਹੋਣ ਤੇ ਚਾਹੇ ਉਹ ਧੜਾ ਇੱਕ ਧੜਾ ਜਿਹੜਾ ਭਾਰਤੀ ਜਨਤਾ ਪਾਰਟੀ ਵਿੱਚ ਚਲਾ ਗਿਆ ਹੋਵੇ। ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ, ਜੇਕਰ ਮੈਂ ਰੁੱਸੇ ਹੋਏ ਆਗੂਆਂ ਨੂੰ, ਚਾਹੇ ਉਹ ਕਾਂਗਰਸ ਪਾਰਟੀ ਵਿੱਚ ਨੇ, ਚਾਹੇ ਉਹ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ, ਜੇਕਰ ਉਹਨਾਂ ਨੂੰ ਮਨਾ ਕੇ ਮੈਂ ਸ਼੍ਰੋਮਣੀ Akali Dal ਦੇ ਵਿੱਚ ਲੈ ਆਵਾਂ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਗੱਲ ਬਣ ਜਾਵੇਗੀ। ਲਗਾਤਾਰ ਹੁਣ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈ ਇਹ ਮੋਰਚਾ ਫਤਿਹ ਕੀਤਾ ਜਾ ਰਿਹਾ ਹੈ। ਜਿੱਥੇ ਕਿਤੇ ਵੀ ਜਾਂਦੇ ਨੇ, ਉਹ ਸਿਰਫ ਸ਼੍ਰੋਮਣੀ Akali Dal ਦੇ ਰੁੱਸੇ ਹੋਏ ਆਗੂਆਂ ਨੂੰ ਹੀ ਮਿਲਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੇ ਪਰਿਵਾਰ ਦਾ ਹਾਲ ਜਾਣਿਆ ਜਾਂਦਾ ਹੈ। ਸੋਸ਼ਲ ਮੀਡੀਆ ਤੇ ਦੂਜੇ ਤੋਂ ਤੀਜੇ ਦਿਨ ਕੋਈ ਖਬਰ ਜਾਂ ਪੋਸਟ ਪਾਈ ਹੁੰਦੀ ਹੈ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਸ਼੍ਰੋਮਣੀ Akali Dal ਦੇ ਰੁੱਸੇ ਹੋਏ ਆਗੂ ਨੇ, ਆਪਸੀ ਮਤਭੇਦ, ਆਪਸੀ ਕਾਟੋ ਕਲੇਸ਼, ਆਪਸੀ ਲੜਾਈ ਝਗੜੇ ਖਤਮ ਕਰਕੇ ਆ ਜਾਣ। ਕਿੱਥੇ? ਸ਼੍ਰੋਮਣੀ Akali Dal ਦੇ ਵਿੱਚ, ਤਾਂ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਜਿਹੜਾ ਹੈ ਉਹ ਮੋਰਚਾ ਫਤਿਹ ਕੀਤਾ ਜਾਵੇ। ਆਪਣੇ ਬਲ ਬੂਤੇ ਉੱਤੇ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨਾ ਡਾਢਾ ਮੁਸ਼ਕਲ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵਾਸਤੇ, ਕਿਉਂਕਿ ਪੁਰਾਣੇ ਲੋਕਾਂ ਦੇ ਨਾਲ, ਜਿੰਨੇ ਵੀ ਸ਼੍ਰੋਮਣੀ Akali Dal ਦੇ ਵੱਡੇ ਆਗੂ ਨੇ, ਉਹਨਾਂ ਦੇ ਨਾਲ ਵੋਟ ਜੁੜੀ ਹੋਈ ਹੈ, ਵੋਟ ਬੈਂਕ ਜੁੜਿਆ ਹੋਇਆ ਹੈ, ਤੇ ਉਹਨਾਂ ਤੋਂ ਬਿਨਾਂ ਸ਼੍ਰੋਮਣੀ Akali Dal ਪੁਨਰ ਸੁਰਜੀਤ ਕਿਵੇਂ ਹੋ ਸਕਦੀ ਹੈ? ਇਸ ਕਰਕੇ ਪੰਜਾਬ ਦੇ ਵਿੱਚ ਜੇਕਰ ਦੁਬਾਰਾ ਸ਼੍ਰੋਮਣੀ Akali Dal ਦੀ ਸਰਕਾਰ ਬਣਾਉਣੀ ਹੈ, ਤਾਂ ਫਿਰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਆਪਸੀ ਲੜਾਈ ਝਗੜੇ ਛੱਡ ਕੇ, ਆਪਸੀ ਕਾਟੋ ਕਲੇਸ਼ ਛੱਡ ਕੇ, ਆਪਸੀ ਰੰਜਿਸ਼ਬਾਜੀ ਛੱਡ ਕੇ, ਗਰੁੱਪਿਜ਼ਮ ਛੱਡ ਕੇ ਸ਼੍ਰੋਮਣੀ Akali Dal ਨੂੰ ਜੜ੍ਹ ਤੋਂ ਮਜ਼ਬੂਤ ਕਰਨਾ ਪਵੇਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਇੱਕੋ ਇੱਕ ਮੋਟੋ, ਇੱਕੋ ਇੱਕ ਮੰਤਵ ਹੈ ਕਿ ਲਗਾਤਾਰ ਜਿਹੜਾ ਹੈ ਟਾਰਗੇਟ ਕੀਤਾ ਜਾਵੇ ਸ਼੍ਰੋਮਣੀ Akali Dal ਦੇ ਆਗੂਆਂ ਨੂੰ, ਸ਼੍ਰੋਮਣੀ Akali Dal ਦੇ ਪੁਰਾਣੇ ਆਗੂਆਂ ਨੂੰ ਤੇ ਕੋਲ ਜਾ ਕੇ ਪਹੁੰਚ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੋਮਣੀ Akali Dal ਦੇ ਵਿੱਚ ਵਾਪਸ ਲਿਆਂਦਾ ਜਾਵੇ, ਕਿਉਂਕਿ ਵਾਰ-ਵਾਰ ਲੋਕ ਕਹਿ ਰਹੇ ਨੇ ਕਿ ਸ਼੍ਰੋਮਣੀ Akali Dal ਜਿਹੜੀ ਪਾਰਟੀ ਹੈ, ਉਹ ਜਗੀਰਦਾਰਾਂ ਦੀ ਪਾਰਟੀ ਬਣ ਗਈ ਹੈ। ਇੱਕ ਸਮਾਂ ਸੀ ਜਦੋਂ ਗਰੀਬ ਗੁਰਬੇ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਸੀ, ਲੇਕਿਨ ਜਦੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਜਗੀਰਦਾਰ ਆਏ, ਉਹ ਪਾਰਟੀ ਦੇ ਮਾਲਕ ਬਣ ਬੈਠੇ ਅਤੇ ਜਿਹੜੇ ਗਰੀਬ ਗੁਰਬੇ ਸੀ, ਉਹਨਾਂ ਐਸਸੀ ਬੀਸੀ ਭਾਈਚਾਰੇ ਨੂੰ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਜਸਟਿਸ ਰਣਜੀਤ ਸਿੰਘ ਹੋਣਾਂ ਨੇ ਕਿਹਾ ਸੀ, ਇੱਥੇ ਕੰਮ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਹਰ ਤਬਕੇ ਦੇ ਭਾਈਚਾਰੇ ਦੇ ਵਿੱਚੋਂ ਹਰ ਤਬਕੇ ਦੇ ਭਾਈਚਾਰੇ ਨੂੰ ਟਿਕਟ ਦਿੱਤੀ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇਸ ਕਰਕੇ ਹੁਣ ਪੁਰਾਣੇ ਐਸਸੀ, ਬੀਸੀ, ਜਨਰਲ ਕੈਟਾਗਰੀ ਦੇ ਸਿੱਖ ਭਾਈਚਾਰੇ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ। ਧੰਨਵਾਦ।